ਸਾਰੀਆਂ 18 ਤਰੀਕ ਨੂੰ ਉਹਨੂੰ ਲੈ ਕੇ ਵਿਰੋਧੀ ਧਿਰ ਬਹੁਤ ਸਖਤ ਹਮਲੇ ਕਰ ਰਹੇ ਨੇ ਅਤੇ ਭ੍ਰਸ਼ਟਾਚਾਰ ਦੇ ਇਲਜ਼ਾਮ ਲਗਾ ਰਹੇ ਨੇ ਇੱਕ ਮੈਂਬਰ ਸਾਹਿਬ ਨੇ ਇੱਥੋਂ ਤੱਕ ਕਹਿਤਾ ਜਿਵੇਂ ਤੁਸੀਂ ਕੱਢ ਚੁੱਕੇ ਹੋ ਵਿਧਾਨ ਸਭਾ ਉਹ ਕਹਿੰਦੇ ਨੇ ਕਿ ਸਾਨੂੰ ਧਰਮ ਪ੍ਰਚਾਰ ਕਰਨ ਤੋਂ ਹੀ ਰੋਕ ਦਿੱਤਾ ਗਿਆ ਸੀ ਚੀਫ ਕਲਸਾ ਦਵਾਂ ਚ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਆ ਮੈਨੂੰ ਵੀ ਅ ਪੁਰਤੂਰਤ ਸਮਾਜਾ ਖਬਰ ਮਿਲੀ ਸੀ ਕਿ ਇੱਕ ਸਾਡੇ ਮੈਂਬਰ ਇਨਕਾਰ ਸੀਗੇ ਜਿਨ੍ਹਾਂ ਨੇ ਤਰ੍ਹਾਂ ਪਛਾਣ ਕਰਦੇ ਸੀਗੇ ਉਹ ਸਚਾਈ ਇਹਦੇ ਵਿੱਚ ਇਹ ਹੈ ਜੀ ਕਿ ਉਹਨਾਂ ਨੂੰ ਸਿਰਫ ਜਿਹੜੀ ਗੱਲ ਕਹੀ ਗਈ ਸੀ ਕਿ ਤੁਸੀਂ ਜਿਹੜੇ ਬਿਲਸ ਨੇ ਉਹ ਸਾਨੂੰ ਭੇਜਿਆ ਕਰੋ ਅਸੀਂ ਬਿਲ ਸਾਡੇ ਕਲੀਅਰ ਕਰਾਗੇ ਕਿਉਂਕਿ ਸਿਸਟਮ ਕਿਸੇ ਵੀ ਸੰਸਥਾ ਦਾ ਹੋਣਾ ਚਾਹੀਦਾ ਹੈ ਸਿਸਟਮ ਦੇ ਬਿਨਾ ਕੋਈ ਸੰਸਥਾ ਚੱਲ ਨਹੀਂ ਸਕਦੀ ਤੇ ਦੂਜੀ ਗੱਲ ਹੈ ਕਿ ਉਹ ਕਹਿੰਦੇ ਨੇ ਕਿ ਸਾਨੂੰ ਧਰਬਚਾਣ ਤੋਂ ਰੋਕਦਾ ਸੀ ਇਹ ਬਿਲਕੁਲ ਝੂਠ ਗੱਲ ਹੈ ਕਿਉਂਕਿ ਉਹ ਪ੍ਰਾਪਰਟੀ ਡੀਲਰ ਨੇ ਤੇ ਉਹਨਾਂ ਨੂੰ ਆਦਤ ਬਣ ਚੁੱਕੀ ਸੀ ਕਿ ਤਹਿਸੀਲਦਾਰ ਸਾਹਿਬ ਨੇ ਕੋਈ ਪਟਵਾਰੀ ਸਾਹਿਬ ਨੇ ਉਹਨਾਂ ਨੂੰ ਸਾਥ ਕੇ ਉਹਨਾਂ ਨੂੰ ਗੈਸ ਬਣਾ ਕੇ ਆਪਣੇ ਨਿੱਜੀ ਫੰਕਸ਼ਨ ਉੱਤੇ ਰੱਖ ਕੇ ਕਰਾ ਲੈ ਹੁੰਦਾ ਕਿਸੇ ਤਰ੍ਹਾਂ ਸਾਡੇ ਬੱਚਿਆਂ ਦਾ ਨਾ ਇਹ ਫੀਚਰਸ ਦਾ ਔਰ ਬੱਚਿਆਂ ਦਾ ਜਿਨ੍ਹਾਂ ਨੂੰ ਜਾ ਕੇ ਫੰਕਸ਼ਨ ਅਟੈਂਡ ਕਰਨੇ ਪੈਂਦੇ ਸੀ ਜਿੱਦੇ ਧਰਨਾ ਕੋਈ ਲੈਣ ਦੇ ਨਹੀਂ ਸੀ ਹੁੰਦਾ ਸੋ ਉਹਦਾ ਪ੍ਰੋਗਰਾਮ ਔਨ ਦਾ ਟਾਈਮ ਖਰਾਬ ਬੰਦਾ ਸੀਗਾ ਉਹਨਾਂ ਨੂੰ ਸਿਰਫ ਉਸ ਗੱਲ ਤੇ ਰੋਕ ਲਾਈ ਗਈ ਸੀ ਕਿ ਜਦ ਨਰੋਲ ਤਰਨ ਬਚਾਅ ਦੇ ਫੰਕਸ਼ਨ ਕਰਾਓ ਨਰੋਲ ਤਰਨ ਬਚਾਅ ਦੇ ਜਿਹਨੇ ਸਾਨੂੰ ਕਿ ਤੁਹਾਨੂੰ ਆਪਣੇ ਵੀਆਈਪੀ ਗੈਸ ਅੱਦੀ ਲੋੜ ਨਹੀਂ ਹੈਗੀ ਸੋ ਉਹਨਾਂ ਦੀ ਆਦਤ ਵਧਾ ਚੜਾ ਕੇ ਗੱਲ ਕਰਨ ਦੀ ਹੈ ਜੇ ਮੈਂ ਇੱਕ ਦੋ ਇਕੱਲਾ ਹੋਰ ਕਰਦਾ ਕਿ ਉਹਨਾਂ ਨੇ ਇੱਕ ਵਾਰੀ ਮੇਰੇ ਨਾਲ ਉਹਨਾਂ ਦੀ ਡਿਸਕਸ਼ਨ ਮਾਰਦੇ ਸੀ ਜੁਰੀ ਚੋਗੀ ਔਰ ਮੈਨੂੰ ਮੈਨੂੰ ਮਾਫੀ ਮੰਗਣੀ ਪੈਣਾ ਕੋ ਕਿਉਂਕਿ ਮੈਂ ਕਹਿ ਚੁੱਕਾ ਸੀਗਾ ਕਿ ਜਿਹੜੀ ਪਲਾਂਟੇਸ਼ਨ ਹੋਈ ਆ ਸਾਡੇ ਸਕੂਲ 'ਚ ਤੇ ਉਹ ਸਾਡੇ ਜਿਹੜੇ ਫੋਰੈਸਟ ਡਿਪਾਰਟਮੈਂਟ ਨੇ ਕਰਾਈ ਆ ਇਹ ਕਿਨੇ ਮੈਂ ਕਰਾਈ ਆ ਮੈਂ ਮਾਫੀ ਮੰਗਦੀ ਮੈਨੂੰ ਗਲਤੀ ਹੋ ਗਈ ਬਾਅਦ ਵਿੱਚ ਚੈੱਕ ਕੀਤਾ ਕਿ ਸਾਡੀ ਕਾਰ ਲੈ ਕੇ ਗਏ ਸੀਗੇ ਦੀਵਾਨ ਦੀ ਦੀਵਾਨ ਦੇ ਪੈਸਿਆਂ ਦਾ ਡੀਟੈਲ ਪਿਆ ਸੀਗਾ ਤੇ ਫਿਰ ਇਹਨਾਂ ਦੀ ਕਿੱਥੋਂ ਹੋ ਗਈ ਜੀ ਖਰਚਾ ਇਸੇ ਤਰ੍ਹਾਂ ਹੀ ਜਿਹੜਾ ਸਕੂਲ ਬਣਿਆ ਬਟਾਲੇ ਉਹਦੀ ਅਸੀਂ ਫੁੱਡਾ ਕੋ ਜਮੀਨ ਲਈ ਹੈ ਫੁੱਡਾ ਅਪਰੂਵਡ ਕਲੋਨੀ ਨਹੀਂ ਹੈ ਮੈਂ ਕਲੀਅਰ ਕਰਨਾ ਚਾਹੁੰਦਾ ਹੈ ਫੁੱਡਾ ਅਪਰੂਵਡ ਕਲੋਨੀ ਨਹੀਂ ਹੈ ਫੁੱਡਾ ਦੀ ਕਲੋਨੀ ਹੈ ਫੁੱਡਾ ਦੀ ਸਰਕਾਰ ਦੀ ਆਪਣੀ ਕਲੋਨੀ ਹੈ ਜਿਹਦੇ 2 ਏਕੜ ਦਾ ਉਹਨਾਂ ਨੇ 플ੌਟ ਰੱਖਿਆ ਸੀ ਸਕੂਲ ਵਾਸਤੇ ਅਸੀਂ ਉਹ ਖਰੀਦਿਆ ਹੈ ਜਿਹੜਾ ਕਿ ਗਵਰਨਮੈਂਟ ਰੇਟ ਤੇ ਖਰੀਦਿਆ ਅਸੀਂ ਉਸ ਤੋਂ ਘੱਟ ਖਰੀਦ ਸਕਦੇ ਹਾਂ ਉਸ ਤੋਂ ਵੱਧ ਖਰੀਦ ਸਕਦੇ ਉੱਥੇ ਵੀ ਸਾਰਾ ਜਦੋਂ ਕੰਮ ਸਮਾਪਤ ਹੋ ਗਈ ਅਸੀਂ ਰਜਿਸਟਰੀ ਕਰਾ ਲਈ ਫਿਰ ਇਹਨਾਂ ਰੌਲਾ ਪਾਣਾ ਸ਼ੁਰੂ ਕਰਤਾ ਮੈਂ ਤਾਂ ਸਸਤਾ ਪ੍ਰੋਪਰਟੀ ਦੇਣਾ ਸੀਗਾ ਜੀ ਹੁਣ ਤੁਸੀਂ ਪ੍ਰੋਪਰਟੀ ਦਾ ਕੰਮ ਕਰਦੇ ਹੋ ਤੇ ਤੁਹਾਡੀ ਪ੍ਰੋਪਰਟੀ ਅਸੀਂ ਕਿਹੜ ਤੁਸੀਂ ਸਾਡੇ ਕੋਲ ਤੱਕ ਐਕਸਪੈਕਟ ਕਰਦੇ ਹੋ ਕਿ ਤੁਸੀਂ ਕਿਹਨਾਂ ਸੌਦਾ ਕਰਕੇ ਮਿਲ ਕੇ ਸਾਨੂੰ ਵੇਚਣਾ ਸ਼ੁਰੂ ਕਰ ਦਿਓ ਸੋ ਇਹਨਾਂ ਦੀ ਆਦਤ ਝੂਠ ਬੋਲਣ ਦੀ ਉਸ ਤੋਂ ਬਾਅਦ ਕੁਝ ਨਹੀਂ ਹੈ ਇਹਨਾਂ ਦਾ ਤਰਨਾ ਕੋ ਲੈਣ ਦੇਣ ਨਹੀਂ ਇਹਨਾਂ ਦਾ ਪ੍ਰਚਾਰਨਾ ਕੋ ਲੈਣ ਦੇਣ ਨਹੀਂਗਾ ਪ੍ਰਚਾਰਕ ਤੇ ਸਾਡੇ ਹੁਣ ਲੱਗੇ ਨੇ ਜਿਹੜੇ ਚੰਗਾ ਕੰਮ ਕਰ ਰਹੇ ਆ ਕਿ ਬੁੱਕਸ ਦੀ ਖਰੀਦ ਦੇ ਵਿੱਚ 2 ਕਰੋੜ ਰੁਪਏ ਦਾ ਕੋਈ ट्रांजैक्शन ਹੋਈ ਹੈ ਜਿਹੜੀ ਕਿ ਉਹਨੂੰ ਤੁਹਾਡੇ ਦੋ ਅਹੁਦੇਦਾਰਾਂ ਦਾ ਨਾਮ ਉਹਦੇ ਵਿੱਚ ਦਰਜ ਹੋ ਰਿਹਾ ਹੈ ਹਾਂ ਬਿਲਕੁਲ ਜੀ ਆਪਦੀ ਜਿਹੜੀ ਬੁੱਕਸ ਖਰੀਦ ਜਿਹੇ ਤੇ ਲਾਸਟ ਐਸੀ ਬੜੀ ਪਾਰਦਰਸ਼ਤਾ ਜਿਹੜੀ ਸੀਗਾ ਇੱਕ ਕਮੇਟੀ ਬਣੀ ਸੀ ਜਿਹਦੇ ਚ ਡਾਟ ਸੰਤੋਖ ਸਿੰਘ ਸਾਡੇ ਬਹੁਤ ਆਦਰ ਨੀਆ ਨੇ ਉਹ ਸਾਡੇ ਐਕਸ ਪ੍ਰਧਾਨ ਵੀ ਨੇ ਉਹ ਦੇ ਚੇਅਰਮੈਨ ਸੀਗੇ ਔਰ ਉਹਨਾਂ ਥਲੇ ਸਾਡੇ ਸਪਕਟਰ ਸੈਕਟਰੀ ਸੀਗੇ ਡਾ ਸੁਖਬੀਰ ਸਿੰਘ ਸੀਗੇ ਜਿਹੜੇ ਪ੍ਰੋਫੈਸਰ ਰਟਾਇਰਡ ਔਰ ਰਿਟਾਇਰਮੈਨ ਖਾਸ ਕਰ ਤੋਂ ਬਹੁਤ ਬਹੁਤ ਸੀਗੇ ਜਿਨ੍ਹਾਂ ਨੇ ਬੁਕਸ ਨੂੰ ਚੂਜ਼ ਕੀਤਾ ਔਰ ਬੁਕਸ ਚੂਜ਼ ਕਰਨ ਦੇ ਬਾਅਦ ਸ਼ਾਰਟਲਿਸਟ ਹੋ ਗਏ ਕਿੰਨ ਕਤਾਬਾਂ ਸ਼ਾਰਟਲਿਸਟ ਹੋ ਗਈਆਂ ਜਿਹੜੇ ਸਾਰੇ ਬੈਠੇ ਪਹ ਸਾਰੇ ਉਮੀਦਵਾਰ ਬੈਠੇ ਔਰ ਜਿਹੜੇ ਮੈਂ ਤਿੰਨ ਨਾਲ ਉਹ ਬੈਠੇ ਡਾਇਰੈਕਟਰ ਬੈਠੇ ਸੋ ਘਟੋ ਘਟ 10 12 ਬੰਦੇ ਬੈਠੇ ਜਦੋਂ ਕੰਸੈਸ਼ਨ ਕੁਝ ਬਹੁਤ ਸਾਰਾ ਕੰਸੈਸ਼ਨ ਦੇ ਬੱਚਿਆਂ ਨੂੰ ਪਾਸ ਕਰਤਾ ਲੇਕਿਨ ਕੁਝ ਉਹਨਾਂ ਨੂੰ ਬੁਕਸ ਵਾਲੇ ਕਹਿੰਦੇ ਕਿ ਤੁਹਾਨੂੰ ਅਸੀਂ ਇਹਨਾਂ ਕੰਸੈਸ਼ਨ ਨਹੀਂ ਦੇ ਸਕਦੇ ਤੁਹਾਨੂੰ ਅਸੀਂ ਕੁਝ ਕਾਈਂਡ ਦੇ ਦਿੰਦੇ ਆਂ ਉਹਨਾਂ ਸਾਨੂੰ ਕਾਈਂਡ ਵਿੱਚ ਕਾਫੀ ਕੁਝ ਦਿੱਤਾ ਜਿਹਦੇ ਵਿੱਚ 190 ਕੰਡੀਸ਼ਨਰ ਸੀਗੇ ਜਿਹਦੇ ਵਿੱਚ ਕੋਈ 450 ਪੱਖੇ ਸੀਗੇ 81 ਉਹਦੇ ਵਿੱਚ ਕੰਪਿਊਟਰ ਸੀਗੇ ਸਾਰੇ ਬ੍ਰਾਂਡਿਡ ਸੀਗੇ ਕੰਪਿਊਟਰ ਐਪੀ ਦੇ ਸੀਗੇ ਸਾਡੇ ਉਹਦੇ ਜਿਹੜੇ ਸੀਗੇ ਡਾਇਕਨ ਦੇ ਸੀਗੇ ਏਸੀ ਸੀਗੇ ਔਰ ਪੱਖੇ ਕ੍ਰੌਂਟਨ ਦੇ ਸੀਗੇ ਔਰ ਕੋਈ 40 50 ਉਹਦੇ ਚ 50 ਲੀਟਰ ਵਾਲੇ వాటర్ కూలਰ ਬਲੂ ਸਟਾਰ ਦੇ ਸੀਗੇ ਅਸੀਂ ਕੋਈ ਸਮਾਨ ਨਾਨ ਬ੍ਰਾਂਡਡ ਨਹੀਂ ਲਿਆ ਔਰ 90 LED ਸੀਗੇ ਟੈਲੀਵਿਜ਼ਨ Samsung Samsung ਦੇ ਸੋ ਇਹ ਸਾਰਾ ਅਸੀਂ ਸਮਾਨ ਕਿੱਦਿਆ ਔਰ ਇਹ ਵੀ ਕਮੇਟੀ ਸੀਗੀ ਜਿਹਦੇ ਚ ਪੱਪਾ ਬੰਦੇ ਸਿੰਘ ਸੈਟਿੰਗ ਜਿਹੜੇ ਬਹੁਤ ਆਦਰ ਲਈਏ ਸਾਡੇ ਨੇ ਖਾਲਸਾ ਪੰਥ ਰਿਟਾਇਰ ਹੋਏ ਨੇ ਆਪਣਾ ਸਕੂਲ ਵੀ ਚਲਾਉਂਦੇ ਆ ਉਦੇ ਬਾਅਦ ਸਰਬਜੋਤ ਸੀਗੇ ਉਦੇ ਬਾਅਦ ਰੀਕਸ ਸੀਗੇ ਇਹਨਾਂ ਨੇ ਇਹਨਾਂ ਨੇ ਸਭ ਐਜ਼ ਅ ਕਮੇਟੀ ਕੰਮ ਕੀਤਾ ਜਿੱਦ ਮੇਰਾ ਕੋਈ ਲੈਣ ਦੇ ਨਹੀਂ ਸੀ ਹੈਗਾ ਸੋ ਕੋਈ ਪਰਚੇਜ਼ ਹੋਈ ਪਰਚੇਜ਼ ਹੋ ਕੇ ਸਮਾਨ ਵੰਡਿਆ ਗਿਆ ਡੱਟ ਸਕੂਲਰ ਦੱਸਿਆ ਗਿਆ ਫੋਨ ਕਰ ਕਰ ਦੱਸਿਆ ਗਿਆ ਸੋ ਇਹਦੇ ਜਵਾਨ ਦਾ ਕਿ ਲੈਣਾ ਸੀਗਾ ਨੰਬਰ 1 ਨੰਬਰ 2 ਅੱਗੇ ਪਬਲਿਸ਼ਰ ਆਉਂਦਾ ਸੀ ਇੱਕ ਲਗਾਣੇ ਤੋਂ ਉਹਦੇ ਕੋਲ 6 ਟਾਈਟਲ ਹੁੰਦੇ ਸੀ ਕਿ 6 ਉਹਦੇ ਕੋ ਪਬਲਿਸ਼ਿੰਗ ਹਾਊਸੇਸ ਕੋ ਬੰਦੇ ਹੁੰਦੇ ਸੀਗੇ ਉਹ ਆਫਰ ਕਰਦਾ ਸੀਗਾ ਉਹਦੇ ਕੋਲ ਕੰਸੈਸ਼ਨ ਲੈ ਕੇ ਮਾੜਾ ਚੰਗਾ ਇਹ ਬੱਚੇ ਨੂੰ ਪਾਸ ਹਾਂ ਕਰ ਦਿੰਦੇ ਸੀਗੇ ਸੋ ਬੰਦ ਕੰਪਲੀਟ ਕਰਕੇ ਕਰਦੇ ਸੀਗੇ ਮੈਂ ਕਿ 148 ਪਬਲਿਸ਼ਰ ਆਇਆ ਥਰੋਅਆਊਟ ਦਾ ਕੰਟਰੀ ਜਿਹਦੇ ਵਿੱਚ ਆਕਸਫੋਰਡ ਕੇਮਬ੍ਰਿਜ ਸੈਲ ਇਨ ਮਤਲਬ ਮੈਂ ਤਾਂ ਨਾਮ ਹੀ ਨਹੀਂ ਕਿਹਾ ਤੇ پتہ ਜਿਹੜੇ ਇੰਨੇ ਚੰਗੇ ਚੰਗੇ ਅੱਜਕੱਲ ਮਾਡਰਨ ਡੇ ਪਬਲਿਸ਼ਰ ਨੇ ਅਸੀਂ ਉਹਨਾਂ ਦੀ ਬੁੱਕਸ ਲਗਾਈਆਂ ਆਕਸਫੋਰਡ ਦੇ ਲਗਾਈਆਂ ਕੇਮਬ੍ਰਿਜ ਦੀਆਂ ਲਗਾਈਆਂ ਸੋ ਅਸੀਂ ਬਹੁਤ ਅੱਛੀਆਂ ਬੁੱਕਸ ਲਗਾਈਆਂ ਕਟ ਰੇਟ ਤੇ ਲਈਆਂ ਲਾਸਟ ਇਅਰ ਨੂੰ ਪਰ ਉਹਦੇ ਨਾਲ ਸਾਨੂੰ ਉਹਨਾਂ ਨੇ ਕੁਝ ਸਮਾਨ ਨਹੀਂ ਦਿੱਤਾ ਸੋ ਐਕਤੀ ਸਾਡੇ ਕੋਲ 180 ਪਬਲਿਸ਼ਰ ਆਏ ਨੇ ਜੇ ਪਿਛਲੇ ਸਾਲ ਕੋਈ ਵੀ ਕਪਲਾ ਕੀਤਾ ਹੁੰਦਾ ਸਾਡੇ ਕੋਲ ਇਹਨੇ ਪਬਲਿਸ਼ਰ ਆਉਣੇ ਨਹੀਂ ਸੀਗੇ ਹਾਲੇ ਅਸੀਂ ਬੁੱਕਸ ਚੂਜ਼ ਨਹੀਂ ਕੀਤੀਆਂ ਅੱਜ ਕੋਈ ਜਿਹੜੀ ਨਵੀਂ ਟੀਮ ਆਏਗੀ ਉਹ ਪੀਏ ਕੰਮ ਕਰੇਗੀ ਜਿਸ ਤਰ੍ਹਾਂ ਲਾਲਚ ਹੁੰਦਾ ਅਸੀਂ ਬੁੱਕਸ ਚੂਜ਼ ਕਰਕੇ ਆਪਣਾ ਕੰਮ ਕੰਮ ਕਰਕੇ ਨਿਕਲ ਜਾਣਾ ਸੀ ਸੋ ਸਾਡੇ ਦੇਚ ਕਦੇ ਇਸ ਤਰ੍ਹਾਂ ਨਹੀਂ ਸੀ ਹੈਗਾ ਸਾਨੂੰ ਅੱਜ ਤੱਕ ਦੱਸਿਆ ਜੇ ਅਜੇ ਤੱਕ ਦੱਸਿਆ ਜਾਵੇ ਕਿਸੇ ਪ੍ਰਧਾਨ ਦੇ ਹੁੰਦਿਆਂ ਇਹਨਾਂ ਸਮਾਨ ਕਦੇ ਦੀਵਾਨ ਨੂੰ ਮਿਲਿਆ ਸੋ ਇਹ ਲਿਸਟ ਹੈ ਕਿ ਸਾਡੇ ਕੋਲ ਸਾਡੇ ਕੋਲ ਸਮਾਨ ਹੈਗਾ ਸਾਰਾ ਜਿਹੜਾ ਸਕੂਲਾਂ ਚ ਗਿਆ ਇਹ ਸਭ ਚੈੱਕ ਕੀਤਾ ਜਾ ਸਕਦਾ ਹੈ ਉਹ ਤੁਹਾਨੂੰ ਮੈਂ ਨਾ ਪਿਛਲੇ ਵਾਰ ਦੀ ਔਰ ਇਸ ਸਾਲ ਦੀ ਇਸ ਤਰ੍ਹਾਂ ਜਿਹੜੀਆਂ ਨੇ ਜਿਹਦੇ ਚ ਟਾਈਟਲ ਹੋਣਗੇ ਕਿਤਾਬਾਂ ਦੇ ਅਗਲੇ ਪਬਲਿਸ਼ਰ ਦਾ ਨਾ ਹੋਏਗਾ ਅਗੇ ਕਾਸਟ ਪ੍ਰਾਈਸ ਹੋਏਗੀ ਇਹ ਤਰ੍ਹਾਂ ਮੈਂ ਦੇ ਦਾਂਗਾ ਸਰ ਡਾਕਟਰ ਸਾਹਿਬ ਵਿਰੋਧ ਦਾ ਕਾਰਨ ਕੀ ਹੈ बार-बार ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਜਿਹਦਾ ਕੋਈ ਸਬੂਤ ਪ੍ਰੂਫ ਹੀ ਨਹੀਂ ਪੇਸ਼ ਕਰ ਸਕਦੇ ਟੋਟਲੀ এজেন্ডਾ ਕੋਈ ਨਹੀਂ ਹੈ ਟੋਟਲੀ ਪ੍ਰੂਫ ਨਹੀਂ ਹੈ ਇੱਕੋ এজেন্ডਾ ਕਿੰਨੇ ਡਾਇਵਰਸ ਗਰੁੱਪ ਨੇ ਜਿਹੜੇ ਇੱਕ ਦੂਜੇ ਨਾਲ ਗੱਲ ਪੈਂਡੇ ਸੀਗੇ ਆ ਇੱਕ ਪੰਜ ਬੰਦੇ ਜਿਹੜੇ ਬਾਹਰ ਕੱਡੇ ਆ ਜਿਵੇਂ ਇੱਕ ਹੋਰ ਕੱਡੇ ਆ ਇਹ ਛੇ ਬੰਦੇ ਚਾਰੇ ਕੱਡੇ ਆ ਔਰ ਜਿੰਨਾ ਕਰਕੇ ਕੱਡੇ ਆ ਇਹ ਸਾਰੇ ਫਿਰ ਇਕੱਠੇ ਨੇ ਤੋ ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਕਿੰਨਾ ਚ ਕੋਈ ਸੋਚ ਵਿਚਾਰ ਦਾ ਸਾਝ ਹੈਗੀ ਆ ਬਸ ਇੱਕੋ ਹੀ ਸਾਝ ਹੈ ਜੀ ਕਿ ਸਾਨੂੰ ਬਾਹਰ ਕੱਢਣਾ ਤੇ ਇਧਰ ਪ੍ਰਾਣਾ ਸਿਸਟਮ ਚੱਲਦਾ ਸੀ ਉਹਨੂੰ ਦੁਬਾਰਾ ਲੈ ਕੇ ਆਉਣਾ ਉਹ ਅਸੀਂ ਹੀ ਆਉਣ ਤੇ ਮੇਰਾ ਬਕਤਾ ਖੜੂ ਕੋਈ ਨਹੀਂ ਸੀ ਆਉਂਦਾ ਨਾ ਸਾਡਾ ਸਿਸਟਮ ਬਹੁਤ ਚੰਗਾ ਚੱਲ ਰਿਹਾ ਹੈ ਪ੍ਰਧਾਨ ਨੇ ਆਪਣੇ ਹਸਪਾਤਲ ਨਹੀਂ ਰੱਖੀ ਹੋਈ ਕਮੇਟੀਆਂ ਬਣੀਆਂ ਨੇ ਕਮੇਟੀਆਂ ਕੰਮ ਕਰਦੀਆਂ ਚਾਹੇ ਬੁੱਕ ਪਰਚੇਸ ਹੋਵੇ ਚਾਹੇ ਪੇਟ ਹੋਵੇ ਚਾਹੇ ਕੰਸਟਰਕਸ਼ਨ ਹੋਵੇ ਚਾਹੇ ਸਮਾਨ ਲੈਣਾ ਹੋਵੇ ਸੋ ਹਰ ਇੱਕ ਚੀਜ਼ ਦੀ ਕਮੇਟੀ ਬਣੀ ਤੇ ਕਰ ਪ੍ਰਚਾਰ ਹੋਵੇ ਹਰ ਇੱਕ ਬੰਦਾ ਆਪਣਾ ਆਪਣਾ ਕੰਮ ਕਰਦਾ ਹੈ ਔਰ ਸਿਰਫ ਪ੍ਰਧਾਨ ਦਾ ਸੁਪਰਵਾਈਜ਼ਿੰਗ ਰੋਲ ਹੁੰਦਾ ਜੋ ਅਸੀਂ ਮੇਨਟੇਨ ਕਰਨਾ ਚਾਹੁੰਦੇ ਹਾਂ